ਹਾਂ।
ਵੀ ਤੁਸੀਂ ਆਪਦੇ ਮਨ ਦੇ ਵਿੱਚ ਇੱਕ ਚੀਜ਼ ਲੈ ਕੇ ਆਓ, ਉਰੋਂ ਸਾਡੇ ਤੋਂ ਬਣਵਾ ਕੇ ਲੈ ਜਾਓ, ਰੇਟ ਉਹਦਾ ਮਾਰਕੀਟ ਨਾਲੋਂ ਅੱਧ।
ਹਾਂ।
ਹੁਣ ਇਹ ਦਰਵਾਜ਼ਾ ਪਿਆ, ਹੁਣ ਇੱਕ ਸੌ ਪੈਂਤੀ ਰੁਪਏ ਸਕੁਅਰ ਫੁੱਟ ਦੇ ਵਿੱਚ ਆਪਣਾ ਚੈਲੰਜ ਹੈ।
ਜੀ। ਹੂੰ। ਇੱਕ ਸੌ ਪੈਂਤੀ ਰੁਪਏ ਸਕੁਅਰ ਫੁੱਟ ਦਾ।
ਇੱਕ ਸੌ ਪੈਂਤੀ ਰੁਪਏ ਸਕੁਅਰ ਫੁੱਟ, ਦਸ ਸਾਲ ਦੀ ਗਾਰੰਟੀ।
ਹਾਂ। ਠੀਕ ਆ।
ਜਿੱਦੇ ਮਰਜ਼ੀ ਦਰਵਾਜ਼ਾ ਤੁਹਾਡਾ ਖਰਾਬ ਹੋ ਗਿਆ, ਕਿਸੇ ਨੂੰ ਰੌਲਾ ਪਾਉਣ ਦੀ ਲੋੜ ਨਹੀਂ।
ਹਾਂ।
ਫੇਸਬੁੱਕ ਤੇ ਗਲਤ ਕਮੈਂਟ ਮਾਰਨ ਨਾਲ ਤੁਹਾਡਾ ਦਰਵਾਜ਼ਾ ਠੀਕ ਨਹੀਂ ਹੁੰਦਾ ਵੀਰੇ।
ਤੇ ਇੱਕ ਗੱਲ ਸੱਚ ਮੈਂ ਹੋਰ ਸ਼ੁਰੂ ਕਰਨ ਤੋਂ ਪਹਿਲਾਂ, ਇੱਕ ਤੁਸੀਂ ਕਹਿੰਦੇ ਕੁਆਲਿਟੀ ਤਾਂ ਸਾਡੀ ਚੰਗੀ ਹੈਗੀ ਆ, ਇਹਦੀ ਭਾਈ ਅੱਠ ਸਾਲ ਦੀ, ਇਹਦੀ ਬਾਰਾਂ ਸਾਲ ਦੀ, ਇਹਦੀ ਦਸ ਸਾਲ ਦੀ।
ਠੀਕ, ਹਾਂਜੀ ਜੀ,
ਇੱਕ ਤੁਸੀਂ ਕਹਿੰਦੇ ਸਾਡਾ ਬਾਹਰ ਨਾਲੋਂ ਰੇਟ ਵੀ ਘੱਟ ਆ, ਇੱਕ ਤੁਸੀਂ ਕਹਿੰਦੇ ਸਾਡੀ ਕਾਪੀ ਵੀ ਹੁੰਦੀ ਆ, ਤੇ ਫਿਰ ਵਿੱਚ ਗ੍ਰਾਫ ਜਿਹੜਾ ਪ੍ਰੋਫਿਟ ਲਾਸ ਵਾਲਾ ਉਹ ਕਿੱਥੇ ਕੁ ਜਾ ਕੇ ਅੜਦਾ?
ਰੇਟ ਘੱਟ, ਕਾਪੀ ਹੁੰਦੀ ਹੈ।
ਇੱਕ ਸਸਤੀ ਚੀਜ਼ ਹੈ, ਇੱਕ ਚੰਗੀ ਵੀ ਆ ਬਾਹਰ ਨਾਲੋਂ, ਇਹ ਕੀ ਹਿਸਾਬ ਆ?
ਦੇਖੋ ਸਸ ਅੱਛਾ, ਅਸੀਂ ਤੁਹਾਨੂੰ ਕਿੰਨੇ ਦਾ ਦੇ ਰਹੇ ਹਾਂ ਹੁਣ? ਇਹ ਅੜਤਾਲੀ ਛਿਆਨਵੇਂ ਦਾ ਪੱਲਾ, ਸਿਰਫ ਦਸ ਹਜ਼ਾਰ ਰੁਪਏ ਦਾ।
ਹਾਂ। ਅੱਛਾ, ਤੁਸੀਂ ਦਸ ਹਜ਼ਾਰ ਚ ਨਿਬੇੜਤਾ।
ਦਸ ਮਾਰਕੀਟ ਦੇ ਹਿਸਾਬ ਨਾਲ ਇਹ ਚੌਵੀ ਪੱਚੀ ਹਜ਼ਾਰ ਰੁਪਏ ਦਾ ਪੀਸ ਬਣ ਰਿਹਾ, ਸਾਢੇ ਅੱਠ ਸੌ
ਪੱਚੀ ਹਜ਼ਾਰ ਦਾ ਪੀਸ ਇੱਥੇ ਦਸ ਹਜ਼ਾਰ ਦਾ।
ਦਸ ਹਜ਼ਾਰ ਰੁਪਏ ਦਾ ਪੀਸ ਹੈ ਔਰ ਪੰਜ ਸੌ ਡਿਜ਼ਾਈਨ ਆ।
ਹੂੰ। ਅੱਛਾ।
ਕਿਹੜਾ ਇਹ ਜਿਹਾ? ਹੁਣ ਕੱਲ ਦੀ ਗੱਲ ਤੁਹਾਨੂੰ ਦੱਸਦਾ, ਨੈਣੀਤਾਲ ਉਰੋਂ ਸੱਤ ਸੌ ਕਿਲੋਮੀਟਰ ਦੂਰ ਹੈ।
ਹਾਂਜੀ। ਅੱਛਾ।
ਨੈਣੀਤਾਲ ਤੋਂ ਕੱਲ ਬੰਦਾ ਆਇਆ, ਲੱਖ ਰੁਪਈਆ ਸਾਨੂੰ ਦੇ ਗਿਆ।
ਹਾਂ।
ਉਹ ਕਹਿੰਦਾ ਵੀ ਵੀਰੇ ਆਪਦੀ ਗੱਡੀ ਭਰ ਕੇ ਜਿਹੇ ਜਿਹੀ ਮਰਜ਼ੀ ਪੱਲਿਆਂ ਦੀ ਭੇਜ ਦੀ, ਦੇਖ ਕੇ ਵੀ ਨਹੀਂ ਗਿਆ।
ਹਾਂ।
ਇੱਕ ਸੌ ਪੈਂਤੀ ਰੁਪਈਆਂ ਦੇ ਵਿੱਚ ਕਾਫੀ ਮੈਟ ਸ਼ੀਟ, ਇੱਕ ਸੌ ਪੈਂਤੀ ਰੁਪਈਆਂ ਦੇ ਵਿੱਚ ਟੀਕ ਸ਼ੀਟ, ਇੱਕ ਸੌ ਪੈਂਤੀ ਰੁਪਈਆਂ ਦੇ ਵਿੱਚ ਐਸ ਐਫ ਸ਼ੀਟ ਸਕ੍ਰੈਚਲੈਸ।
ਹਾਂ। ਹੂੰ। ਅੱਛਾ, ਠੀਕ ਆ, ਆ ਪਈ ਹੈ।
ਜਿੰਨਾ ਮਰਜ਼ੀ, ਹਾਂ, ਜਿੰਨਾ ਮਰਜ਼ੀ ਇਹਦੇ ਤੇ ਕੋਈ ਚਾਬੀ ਘਸਾ ਦਿਓ ਚਾਹੇ, ਤਾਂ ਵੀ ਸਕ੍ਰੈਚ ਨਹੀਂ ਪੈਂਦਾ।
ਹਾਂ।
ਇੱਕ ਸੌ ਪੈਂਤੀ ਰੁਪਈਆਂ ਦੇ ਵਿੱਚ ਸਕ੍ਰੈਚਲੈਸ ਸ਼ੀਟ।
ਹੂੰ ਜੀ। ਆ ਪਈ ਹੈ।
ਕਿੰਨੇ ਸ਼ੇਡ ਹੋ ਗਏ?
ਹੂੰ, ਇੱਕ ਦੋ ਤਿੰਨ ਚਾਰ ਹੋ ਗਏ।
ਠੀਕ ਹੈ, ਚਾਰ ਹੋ ਗਏ।
ਹਾਂਜੀ।
ਘੱਟੋ ਘੱਟ ਪੰਦਰਾਂ ਕਲਰ ਦੇ ਦਾਂਗੇ ਤੁਹਾਨੂੰ।
ਅੱਛਾ, ਇਹਦੇ ਚ ਤੁਹਾਨੂੰ ਅੱਜ ਦਰਵਾਜ਼ਿਆਂ ਦੀ ਬਹੁਤ ਵੱਡੀ ਫੈਕਟਰੀ 'ਚ ਲੈ ਕੇ ਆਇਆ। ਬਾਈ ਲਖਵਿੰਦਰ ਆਪਣੇ ਨਾਲ ਹੋਊਗਾ, ਵਿਸ਼ਾਲ ਵੁੱਡ ਵਰਕਸ ਦੇ ਮਾਲਕ ਆ ਜਿਹੜੇ। ਆਪਾਂ ਪਹਿਲਾਂ ਵੀ ਵੀਡੀਓ ਪਾਉਂਦੇ ਆ। ਜਿੱਥੇ ਮੈਂ ਖੜਾ ਪਿੰਡ ਲੌਂਗੋਵਾਲ, ਜ਼ਿਲ੍ਹਾ ਸੰਗਰੂਰ ਲੈ ਕੇ ਆਏ। ਇਹ ਪਤਾ ਗਰੰਟੀਆਂ ਦੋ ਗੱਲਾਂ ਦੀਆਂ ਚੱਕਦੇ ਆ, ਕਹਿੰਦੇ ਇੱਕ ਤਾਂ ਰੇਟ ਬਾਹਰੋਂ ਪਤਾ ਕਰਕੇ ਆਇਓ ਸਾਡੇ ਕੋਲੇ, ਇੱਕ ਕੁਆਲਿਟੀ ਚੀਜ਼ ਦੇ ਵਿੱਚ, ਦਰਵਾਜ਼ਿਆਂ ਦੇ ਵਿੱਚ, ਪੱਲਿਆਂ ਦੇ ਵਿੱਚ ਇਹਨਾਂ ਕੋਲੇ ਕੀ ਫਰਕ ਆ? ਜੇ ਕੁਆਲਿਟੀ ਚੰਗੀ ਆ ਰੇਟ ਕਿਉਂ ਡਾਊਨ ਆ? ਜੇ ਰੇਟ ਡਾਊਨ ਆ ਕੁਆਲਿਟੀ ਚੰਗੀ, ਦੋਨੇ ਚੀਜ਼ਾਂ ਦਿੰਦੇ ਆ, ਤਾਂ ਫਿਰ ਇਹਨਾਂ ਨੂੰ ਬਚਦਾ ਲੈਂਦਾ ਕੀ ਆ? ਸਿੱਧੀਆਂ ਗੱਲਾਂ ਕਰਾਂਗੇ, ਸਿੱਧਾ ਪੁੱਛਾਂਗੇ ਕੀ ਫਰਕ ਆ। ਚੌਵੀ ਸੱਤ ਦੀਵਾਲੀ ਚੱਲਦੀ ਆ, ਦੀਵਾਲੀ ਵਾਂਗੂ ਆਫਰਾਂ ਚੱਲਦੀਆਂ, ਗੱਲਬਾਤ ਕਰਦੇ ਆ ਲਖਵਿੰਦਰ ਬਾਈ ਨਾਲ। ਆਜੋ ਨਾਲ। ਲੈ ਵੀ ਬਾਈ ਲਖਵਿੰਦਰ ਆਪਣੇ ਨਾਲ ਆ ਵੀਰੇ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਕੀ ਹਾਲ ਚਾਲ ਨੇ?
ਵਧੀਆ ਜੀ, ਵਧੀਆ।
ਮੈਂ ਕਿਹਾ ਪਹਿਲਾਂ ਤਾਂ ਵੀਡੀਓ ਪਾਈ ਸੀ, ਰਿਸਪੌਂਸ ਚੰਗਾ ਆਇਆ, ਕੰਮ ਵਧੀਆ ਰਿਹਾ, ਐਤਕੀ ਫੇਰ ਆਏ ਆ।
ਹਾਂਜੀ, ਰਿਸਪਾਂਸ ਵਧੀਆ ਜੀ, ਕੰਮ ਵਧੀਆ ਪੂਰਾ।
ਹੁਣ ਐਤਕੀ ਮੈਂ ਉਵੇਂ ਨਹੀਂ ਸੁਣਨਾ ਆਹ ਪੱਲਾ ਇੰਨੇ ਦਾ ਆਏ ਜਿਉਂ ਫਲਾਨਾ ਤੇ ਨਵਾਂ ਕੀ ਆ ਯਾਰ, ਨਵਾਂ ਮੈਨੂੰ ਦੱਸਿਓ ਵੀ ਜਿਹੜਾ ਦੇਖਣ ਵਾਲਾ ਕਵੇ ਵੀ ਹਾਂ ਉਹ ਚੀਜ਼ ਨਵੀਂ ਆਈ ਆ ਜਾਂ ਆਹ ਨਵਾਂ ਮਾਰਕੀਟ ਦੇ ਵਿੱਚ ਉਤਰਿਆ ਤੇ ਬਾਈ ਲਖਵਿੰਦਰ ਕੋਲ ਜਾਣਾ।
ਨਵਾਂ ਤੁਹਾਨੂੰ ਸਿਰਫ ਜਿੰਨੀਆਂ ਨਵੀਆਂ ਨਵੀਆਂ ਚੀਜ਼ਾਂ ਹੋਣਗੀਆਂ ਸਿਰਫ ਤੁਹਾਨੂੰ ਮੇਰੇ ਕੋਲ ਹੀ ਮਿਲਣਗੀਆਂ, ਹੋਰ ਤੁਹਾਨੂੰ ਕਿਤੇ ਨਹੀਂ ਮਿਲਦੀਆਂ ਜੀ।
ਹੂੰ
ਜਿਵੇਂ ਦੇਖੋ ਹੁਣ ਤੁਹਾਡੇ ਸਾਹਮਣੇ ਕਸਟਮਰ ਤਾਂ ਤੁਸੀਂ ਦੇਖ ਹੀ ਰਹੇ ਹੋ ਕਿੱਡੀ ਕਿੱਡੀ ਦੂਰੋਂ ਆ ਰਿਹਾ ਹਨਾ।
ਦੇਖ ਰਹੇ ਆ। ਹਾਂ
ਮੰਨ ਲਓ ਵੀ ਕਈ ਵਾਰ ਅਗਲਾ ਨੈੱਟ ਤੋਂ ਕੋਈ ਡਿਜ਼ਾਈਨ ਚੱਕ ਲਿਆਉਂਦਾ ਜਾਂ ਕੁਝ ਵੀ, ਪਰ ਆਪਣਾ ਇਹ ਆ ਵੀ ਆਪਾਂ ਕਿਸੇ ਨੂੰ ਨਾਰਾਜ਼ ਨਹੀਂ ਕਰਨਾ, ਹਰ ਤਰ੍ਹਾਂ ਦਾ ਡਿਜ਼ਾਈਨ ਉਰੇ ਉਹਨਾਂ ਨੂੰ ਬਣਾ ਕੇ ਆਪਾਂ ਦੇ ਦਿੰਦੇ।
ਹਾਂ। ਤੇ ਇੱਕ ਗੱਲ ਸੱਚ ਮੈਂ ਹੋਰ ਸ਼ੁਰੂ ਕਰਨ ਤੋਂ ਪਹਿਲਾਂ, ਇੱਕ ਤੁਸੀਂ ਕਹਿੰਦੇ ਕੁਆਲਿਟੀ ਤਾਂ ਸਾਡੀ ਚੰਗੀ ਹੈਗੀ ਆ, ਇਹਦੀ ਭਾਈ ਅੱਠ ਸਾਲ ਦੀ, ਇਹਦੀ ਬਾਰਾਂ ਸਾਲ ਦੀ, ਇਹਦੀ ਦਸ ਸਾਲ ਦੀ।
ਠੀਕ, ਹਾਂਜੀ ਜੀ,
ਇੱਕ ਤੁਸੀਂ ਕਹਿੰਦੇ ਸਾਡਾ ਬਾਹਰ ਨਾਲੋਂ ਰੇਟ ਵੀ ਘੱਟ ਆ, ਇੱਕ ਤੁਸੀਂ ਕਹਿੰਦੇ ਸਾਡੀ ਕਾਪੀ ਵੀ ਹੁੰਦੀ ਹੈ, ਤੇ ਫਿਰ ਵਿੱਚ ਗ੍ਰਾਫ ਜਿਹੜਾ ਪ੍ਰੋਫਿਟ ਲਾਸ ਵਾਲਾ ਉਹ ਕਿੱਥੇ ਕੁ ਜਾ ਕੇ ਅੜਦਾ?
ਰੇਟ ਘੱਟ, ਕਾਪੀ ਹੁੰਦੀ ਹੈ।
ਇੱਕ ਸਸਤੀ ਚੀਜ਼ ਹੈ, ਇੱਕ ਚੰਗੀ ਵੀ ਆ ਬਾਹਰ ਨਾਲੋਂ, ਇਹ ਕੀ ਹਿਸਾਬ ਆ?
ਦੇਖੋ ਸਸਤੀ ਚੀਜ਼ ਵੇਚਾਂਗੇ ਆਪਾਂ, ਮੰਨ ਲਓ ਸਸਤੀ ਨੂੰ ਸਸਤੀ ਕਹਿ ਕੇ ਵੇਚਾਂਗੇ, ਉਹਦੇ ਵਿੱਚ ਤਾਂ ਕੋਈ ਬਾਹਲਾ ਵੱਡਾ ਤੰਤ ਹੈ ਨਹੀਂ।
ਹੂੰ
ਮੰਨ ਲਓ ਇੱਕ ਮੈਂ ਪੱਲਾ ਤਿੰਨ ਹਜ਼ਾਰ ਰੁਪਏ ਦਾ ਵੇਚ ਰਿਹਾ, ਉਹਦਾ ਮਾਰਕੀਟ ਰੇਟ ਪਹਿਲਾਂ ਹੀ ਤਿੰਨ ਹਜ਼ਾਰ ਹੈ, ਉਹੀ ਰੌਲਾ ਪਾਉਣ ਦਾ ਕੋਈ ਫਾਇਦਾ ਨਹੀਂ।
ਹਾਂਜੀ। ਹੂੰ ਹਾਂ
ਹਾਂ, ਜਿਵੇਂ ਹੁਣ ਇਹ ਪੱਲਾ, ਇਹਦਾ ਮਾਰਕੀਟ ਰੇਟ ਹੈਗਾ ਸਾਢੇ ਅੱਠ ਸੌ ਰੁਪਏ ਸਕੁਅਰ ਫੁੱਟ ਇਹਦਾ।
ਠੀਕ ਆ ਇਹਦਾ। ਹਾਂ
ਅੱਛਾ, ਅਸੀਂ ਤੁਹਾਨੂੰ ਕਿੰਨੇ ਦਾ ਦੇ ਰਹੇ ਹਾਂ? ਹੁਣ ਇਹ ਅੜਤਾਲੀ ਛਿਆਨਵੇਂ ਦਾ ਪੱਲਾ ਸਿਰਫ ਦਸ ਹਜ਼ਾਰ ਰੁਪਏ ਦਾ।
ਹਾਂ। ਅੱਛਾ, ਤੁਸੀਂ ਦਸ ਹਜ਼ਾਰ ਚ ਨਿਬੇੜਤਾ।
ਦਸ ਮਾਰਕੀਟ ਦੇ ਹਿਸਾਬ ਨਾਲ ਇਹ ਚੌਵੀ ਪੱਚੀ ਹਜ਼ਾਰ ਰੁਪਏ ਦਾ ਪੀਸ ਬਣ ਰਿਹਾ, ਸਾਢੇ ਅੱਠ ਸੌ
ਪੱਚੀ ਹਜ਼ਾਰ ਦਾ ਪੀਸ ਇੱਥੇ ਦਸ ਹਜ਼ਾਰ ਦਾ।
ਦਸ ਹਜ਼ਾਰ ਰੁਪਏ ਦਾ ਪੀਸ ਹੈ ਔਰ ਪੰਜ ਸੌ ਡਿਜ਼ਾਈਨ ਆ,
ਹੂੰ ਅੱਛਾ, ਇਹਦੇ ਚ ਪੰਜ ਸੌ ਡਿਜ਼ਾਈਨ ਆ।
ਘੱਟੋ ਘੱਟ ਪੰਜ ਸੌ। ਜਿਹੜਾ ਮਰਜ਼ੀ ਤੁਸੀਂ ਡਿਜ਼ਾਈਨ, ਜਿਹੜਾ ਮਰਜ਼ੀ ਆਪਦੇ ਘਰੇ ਲਿਜਾ ਕੇ ਇਹਦੇ 'ਤੇ ਡਿੱਕੋ ਕਰਾ, ਤਕਰੀਬਨ ਇਹਦੇ 'ਤੇ ਡਿੱਕੋ ਹੁੰਦੀ ਆ, ਵੈਸੇ ਤੁਸੀਂ ਸਾਦਾ ਪੇਂਟ ਵੀ ਕਰ ਸਕਦੇ ਹੋ, ਪਰ ਇਹਦੀ ਜਿਹੜੀ ਡਿਜ਼ਾਈਨ ਦੀ ਲੁੱਕ ਆ ਉਹ ਫਾਈਵ ਡੀ ਹੈ।
ਹਾਂ ਹਾਂ ਹੂੰ ਹਾਂ।
ਫਾਈਵ ਡੀ ਦੇ ਕਾਰਨ ਇਹ 'ਤੇ ਤੁਸੀਂ ਕੋਈ ਪੇਂਟ ਕਰ ਦਿਓ, ਇਹਨੇ ਫਿਰ ਵੀ ਉੱਭਰਨਾ ਹੀ ਉੱਭਰਨਾ,
ਉਵੇਂ ਹੀ ਆਊ ਬਾਹਰ, ਸ਼ਾਈਨਿੰਗ ਜਿਹੜੀ ਇਹਦੀ ਹੈ ਉਵੇਂ ਹੀ ਰਹੂਗੀ ਜਿਵੇਂ ਦਿਸ ਰਿਹਾ।
ਉਵੇਂ ਹੀ ਆਊਗੀ ਜੀ। ਜੀ
ਉਦੋਂ ਉੱਤੇ ਵਾਲੀ ਜਿਹੜੀ ਕਾਰਾਗਰੀ ਉਹ ਤੁਸੀਂ ਕਰਨੀ ਆ।
ਅਸੀਂ ਕਰਨੀ ਹੈ।
ਹੂੰ ਤੇ ਉਦੋਂ ਅੱਗੇ ਆਪਾਂ ਨਾਲ ਦੀ ਨਾਲ ਦਿਖਾਈ ਵੀ ਚੱਲ ਗਏ। ਹਾਂ ਅੱਗੇ ਜੀ ਜੀ
ਜਿਹੜਾ ਹੁਣ ਰੇਟ ਸੀਗਾ ਤਕਰੀਬਨ, ਮੈਂ ਇਹ ਕਹਿੰਦਾ ਵੀ ਬੰਦਾ ਜਦੋਂ ਕੋਈ ਚੱਲ ਕੇ ਆਉਂਦਾ ਘਰੋਂ, ਉਹਨੂੰ ਹਰ ਤਰ੍ਹਾਂ ਦੀ ਚੀਜ਼ ਮਿਲੇ।
ਜੀ
ਇਹ ਨਹੀਂ ਹੈਗਾ ਵੀ ਇੱਕ ਰੌਲਾ ਪਾਤਾ ਤਿੰਨ ਹਜ਼ਾਰ, ਤਿੰਨ ਹਜ਼ਾਰ, ਦੋ ਹਜ਼ਾਰ, ਪੱਚੀ ਸੌ, ਉਹ ਨਹੀਂ ਰੌਲਾ ਪਾਉਣਾ ਆਪਾਂ ਵੀਡੀਓ ਦੇ ਵਿੱਚ, ਕਿਉਂ ਹੁਣ ਆਪਾਂ ਟੌਪਿਕ ਸਾਰਾ ਚੇਂਜ ਹੀ ਕਰ ਦੇਣਾ।
ਹਾਂ ਹਾਂਜੀ ਠੀਕ ਹੈ। ਹਾਂ
ਵੀ ਤੁਸੀਂ ਆਪਦੇ ਮਨ ਦੇ ਵਿੱਚ ਇੱਕ ਚੀਜ਼ ਲੈ ਕੇ ਆਓ, ਉਰੋਂ ਸਾਡੇ ਤੋਂ ਬਣਵਾ ਕੇ ਲੈ ਜਾਓ, ਰੇਟ ਉਹਦਾ ਮਾਰਕੀਟ ਨਾਲੋਂ ਅੱਧ।
ਹਾਂ। ਅੱਛਾ, ਜਿਹੜੀ ਚੀਜ਼ ਮੈਨੂੰ ਪਸੰਦ ਆ ਮੈਂ ਸਿਲੈਕਟ ਕਰ ਲਈ, ਮੈਂ ਨੈੱਟ ਤੇ ਦੇਖ ਲਈ, ਮੈਂ ਬਾਈ ਲਖਵਿੰਦਰ ਕੋਲ ਲੈ ਆਇਆ ਬਈ ਮੈਨੂੰ ਆਹ ਚੀਜ਼ ਚਾਹੀਦੀ ਹੈ, ਸੇਮ ਟੂ ਸੇਮ।
ਹਾਂ, ਕਰ ਲਈ, ਹਾਂ, ਉਹੀ ਚੀਜ਼ ਉਹਨੂੰ ਬਣਾ ਕੇ ਦੇ ਦਾਂਗੇ। ਪਹਿਲਾਂ ਕੀ ਹੁੰਦਾ ਸੀ, ਅਗਲੇ ਦੇ ਦਿਮਾਗ 'ਚ ਕੁਛ ਹੋਰ ਚੀਜ਼ ਹੁੰਦੀ ਸੀ, ਅਸੀਂ ਉਹਨੂੰ ਰਿਆਏ ਨੂੰ ਆਹੀ ਚੀਜ਼ਾਂ ਦੇ ਕੇ ਤੋਰਦੇ ਸੀ, ਕਿਉਂਕਿ ਅਗਲਾ ਜੋ ਮਰਜ਼ੀ ਸੋਚਦਾ, ਅਸੀਂ ਇਹੀ ਦੇਣਾ ਜੀ।
ਹੂੰ ਜੀ। ਹਾਂ
ਪਰ ਹੁਣ ਮੈਂ ਹਾਂ ਹੁਣ ਮੈंਨੇ ਇੰਨੇ ਡਿਜ਼ਾਈਨ, ਇੰਨਾ ਸਾਗਵਾਨ, ਕੱਲ੍ਹ ਅਸੀਂ ਸਾਗਵਾਨ ਲੈ ਕੇ ਆਏ ਹਾਂ, ਤੁਸੀਂ ਐਂ ਮੰਨ ਕੇ ਚੱਲੋ ਸਾਗਵਾਨ ਤੋਂ ਲੈ ਕੇ ਮਰਿੰਡੀ, ਸਾਗਵਾਨ, ਰਸ਼ੀਅਨ ਕੈਲ, ਜਿਹੜੀ ਮਰਜ਼ੀ ਲੱਕੜ ਦੇ ਵਿੱਚ ਤੁਸੀਂ ਪੱਲਾ ਬਣਵਾ ਲਓ, ਜਿਹੜੀ ਮਰਜ਼ੀ ਡਿਜ਼ਾਈਨ ਬਣਵਾ ਲਓ, ਜੇ ਇਹੋ ਜਿਹੀ ਕਾਰਾਗੀਰੀ ਤੁਹਾਨੂੰ ਚਾਹੀਦੀ ਹੈ, ਤੁਹਾਨੂੰ ਉਹੋ ਜਿਹੀ ਕਾਰਾਗੀਰੀ ਸਾਡੇ ਕੋਲੇ ਮਿਲੂਗੀ।
ਹਾਂ ਵੀ ਆ ਪਿਆ। ਹਾਂ ਹਾਂ ਜੀ ਜੀ। ਹੂੰ ਹੂੰ ਤੇ ਮੈਂ ਤੁਹਾਨੂੰ ਕਹਾਂ ਲੱਕੜ ਵੀ ਆਹ, ਡਿਜ਼ਾਈਨ ਵੀ ਆਹ, ਸਾਰੀਆਂ ਚੀਜ਼ਾਂ ਮੇਰੀਆਂ, ਤੁਸੀਂ ਸਿਰਫ ਬਣਾ ਕੇ ਦੇਣਾ।
ਹਾਂ, ਸਾਰੀਆਂ ਚੀਜ਼ਾਂ ਤੁਹਾਡੇ ਮਨਪਸੰਦ ਦੀਆਂ, ਉਸ ਤੋਂ ਬਾਅਦ ਰੇਟ ਅੱਧਾ, ਅੱਧੇ ਤੋਂ ਵੀ ਘੱਟ।
ਹਾਂ ਜੀ। ਰੇਟ ਅੱਧਾ, ਅੱਧੇ ਤੋਂ ਵੀ ਘੱਟ ਬਾਹਰ ਨਾਲੋਂ,
ਹਾਂ, ਗਰੰਟੀਆਂ life time।
Guarantee life time. ਹੂੰ ਯਾਰ ਆਹ ਸੁਣੀ ਚੱਲੋ, ਨੋਟ ਕਰੀ ਚੱਲਿਓ।
ਹੁਣ ਆ ਜਿਹੜਾ ਪੱਲਾ ਦੇਖੋ, ਜਦੋਂ ਹੁਣ ਆਹ ਚੀਜ਼ ਆ ਗਈ, ਇਹਦੇ ਤੇ ਲਿਖਿਆ ਆ ਗਿਆ ਐਕਸ਼ਨ ਟੈਸਾ।
ਹਾਂਜੀ। ਹੂੰ
ਵੈਸੇ ਹੀ ਗੱਪ ਮਾਰਨ ਦਾ ਕੋਈ ਫਾਇਦਾ ਨਹੀਂ, ਵਧਾ ਚੜਾ ਕੇ ਗੱਲ ਬੋਲਾਂਗੇ, ਉਹ ਕਿਸੇ ਨੂੰ ਕਿਸੇ ਬੰਦਾ ਅਗਲਾ ਕਹਿੰਦਾ ਯਾਰ ਵੈਸੇ ਹੀ ਗੱਪ ਮਾਰੀ ਜਾਂਦਾ।
ਜੀ। ਹਾਂ,
ਉਰੇ ਆ ਕੇ ਕੁਆਲਿਟੀ ਪੜ੍ਹ ਲਓ ਐਕਸ਼ਨ ਟੈਸਾ ਦਾ।
ਮਾਰੀ ਜਾਂਦਾ। ਹੂੰ ਹੂੰ
ਇਹ ਨਹੀਂ ਹੈਗਾ ਵੀ ਤੁਹਾਨੂੰ ਮੈਂ ਕਹਿ ਕੇ ਉਰੇ ਦਸ ਹਜ਼ਾਰ ਰੁਪਏ 'ਚ ਲੋਕਲ ਇੰਪੋਰਟਡ ਮਾਲ ਦੇਤਾ।
ਹਾਂ
ਐਕਸ਼ਨ ਟੈਸਾ ਦਾ ਕਹਿ ਕੇ ਬ੍ਰਾਂਡ ਕੰਪਨੀ ਦਾ ਫੇਰ ਦਸ ਹਜ਼ਾਰ ਰੁਪਏ ਦਾ ਦੇਵਾਂਗੇ।
ਜੀ।
ਫਿਰ ਤੁਸੀਂ ਦੱਸੋ ਵੀ ਉਹ ਹੋਰ ਬੰਦਾ ਦਸ ਹਜ਼ਾਰ ਦਾ ਦੇਊਗਾ?
ਹਾਂ, ਵੀ ਸਾਡੇ ਬਰਾਬਰ ਆਊਗਾ ਕਿ ਨਹੀਂ ਆਊਗਾ।
ਉਹ ਨਹੀਂ ਦਿੱਤਾ ਜਾਣਾ।
ਹਾਂ, ਸਸਤਾ ਨਹੀਂ ਦਿੱਤਾ ਜਾਣਾ ਤੇ ਕਹਿ ਕੇ ਦਿੱਤਾ ਵੀ ਆਹ ਕੰਪਨੀ ਆਹ ਮਾਰਕੇ ਦਾ।
ਹਾਂ ਹਾਂ, ਕਿਉਂ ਆਪਾਂ ਜਦੋਂ ਕੋਈ ਮੰਨ ਲਓ ਚੀਜ਼ ਨੂੰ ਸਸਤਾ ਵੇਚਾਂਗੇ ਤਾਂ ਫਿਰ ਉਹ ਕਿਤੇ ਨਾ ਕਿਤੇ ਹੱਥ ਘੁੱਟਣ ਦੀ ਕੋਸ਼ਿਸ਼ ਕਰ ਲੈਂਦਾ।
ਜੀ।
ਹੁਣ ਮੇਰਾ ਕੀ ਹੈ, ਮੈਨੇ ਐਂ ਸੋਚ ਲਿਆ ਵੀ ਚਲੋ ਯਾਰ ਜਦੋਂ ਹੁਣ ਕੰਮ ਨੂੰ ਹੱਥ ਹੀ ਪਾ ਲਿਆ, ਫਿਰ ਇੱਕ ਮਸ਼ੀਨ ਦੇ ਉੱਤੇ ਇੱਕ ਦਿਨੇ ਬੰਦਾ ਰੱਖ ਲਿਆ, ਇੱਕ ਮੈਂ ਰਾਤ ਨੂੰ ਬੰਦਾ ਰੱਖ ਲਿਆ, ਉਰੇ ਪੈ ਜਾ ਕਰ ਭਾਈ ਮੰਜਾ ਡਾ ਕੇ, ਰਾਤ ਨੂੰ ਵੀ ਪੱਲਾ ਲਾ ਕੇ ਛੱਡ ਜਾਂਦੇ ਅਸੀਂ।
ਹਾਂ ਹਾਂ <laughs> ਨਹੀਂ ਸਹੀ, ਕਰਨਾ ਹੀ ਹੈ, ਸਹੀ ਗੱਲ ਹੈ।
ਹੁਣ ਕੰਮ ਤਾਂ ਦੇਖੋ ਕਰਨਾ ਹੀ ਹੈ ਨਾ। ਹਾਂ,
ਤੇ ਬਾਕੀ ਇਹ ਤੁਹਾਨੂੰ ਨਵੀਂ ਚੀਜ਼ ਕਰਤੀ, ਲੱਕੜ ਡਿਜ਼ਾਈਨ ਜਿਹੜਾ ਕੋਈ ਵੀ ਸਾਰਾ ਕੁਝ ਤੁਹਾਡਾ
ਬਾਕੀ ਤੁਹਾਨੂੰ ਆਓ ਇੱਧਰ ਆਓ ਤੁਸੀਂ, ਇਹ ਤਾਂ ਚਲੋ ਹਰ ਵੀਡੀਓ ਦੇ ਵਿੱਚ
ਜੀ। ਪੱਲਾ, ਹਾਂ, ਉਹ ਡਿਜ਼ਾਈਨ ਜਿਹੜੇ ਤੁਹਾਨੂੰ ਸੀਨ ਦੇ ਉੱਤੇ ਦਿਖਾਵਾਂਗੇ ਸਾਰੇ ਮਿਲ ਜਾਣਗੇ। ਰੇਟ ਕੀ ਆ? ਬਾਹਰ ਨਾਲੋਂ ਅੱਧਾ ਹੋ।
ਕੋਈ ਵੀ ਪੱਲਾ ਜਿੰਨਾ ਸਾਡੀ ਫੈਕਟਰੀ ਦੇ ਵਿੱਚ ਬਣਿਆ ਪਿਆ, ਸਾਡੇ ਕੋਲੇ ਘੱਟੋ ਘੱਟ ਸੌ ਡਿਜ਼ਾਈਨ ਹੋ ਗਿਆ ਹੁਣ, ਜਿਹੜੀਆਂ ਮੈਂ ਨਵੀਆਂ ਨਵੀਆਂ ਚੀਜ਼ਾਂ ਦਾ ਅਵਿਸ਼ਕਾਰ ਕਰੀ ਜਾਂਦਾ।
ਹਾਂ, ਠੀਕ ਆ
ਪਹਿਲਾਂ ਹੁਣ ਵੀਡੀਓ ਸਾਰੀਆਂ ਪੁਰਾਣੀਆਂ ਨੇ ਜਿਹੜੀਆਂ, ਉਹ ਵੀਡੀਓ ਮੰਨ ਲਓ ਵੀ ਦੇਖਣ ਦੀ ਲੋੜ ਨਹੀਂ ਕਿਸੇ ਨੂੰ।
ਜੀ।
ਨਵੀਂ ਨਵੀਂ ਵੀਡੀਓ ਦੇ ਵਿੱਚ ਨਵੇਂ ਨਵੇਂ ਡਿਜ਼ਾਈਨ, ਨਵੀਆਂ ਨਵੀਆਂ ਚੀਜ਼ਾਂ, ਨਵੀਆਂ ਕੁਆਲਿਟੀਆਂ, ਸਾਰੀਆਂ ਚੀਜ਼ਾਂ ਚੇਂਜ ਕਰਤੀਆਂ।
ਹਾਂ ਹਾਂ, ਜਿੰਨੀਆਂ ਸੀ ਕੁੱਲ ਜੀ।
ਹਾਂ, ਕਿਉਂ ਹੁਣ ਫਿਰ ਉਹਦੇ ਵਿੱਚ ਕਾਰਨ ਕੀ ਹੈ ਨਾ, ਜਦੋਂ ਮਾਰਕੀਟ ਦੇ ਵਿੱਚ ਕੰਪੀਟੀਸ਼ਨ ਵੱਧ ਜਾਂਦਾ ਤਾਂ ਉੱਥੇ ਕੀ ਹੋ ਜਾਂਦਾ ਵੀ ਤੁਸੀਂ ਜੇ ਉਹੀ ਘੋੜਾ ਦੱਬ ਕੇ ਰੱਖੋਗੇ ਫਿਰ ਤੁਸੀਂ ਕਿਤੇ ਨਾ ਕਿਤੇ ਦੱਬ ਜਾਓਗੇ।
ਹਾਂ ਹਾਂ, ਦਬ ਜਾਓਗੇ। ਹਾਂ
ਜਦੋਂ ਨੂੰ ਸਾਡੀ ਇਹ ਚੀਜ਼ ਦੀ ਕਾਪੀ ਹੁੰਦੀ ਉਦੋਂ ਨੂੰ ਅਸੀਂ ਨਵਾਂ ਅਵਿਸ਼ਕਾਰ।
ਹਾਂ, ਵੀ ਹੁਣ ਇਹ ਕਾਪੀ ਕਰ ਲਓ, ਇੱਕ ਚੀਜ਼ ਕਾਪੀ ਹੋ ਗਈ, ਹੁਣ ਇਹ ਕਰ ਲਓ ਜੀ।
ਹਾਂ, ਇੱਕ ਕਾਪੀ, ਹਾਂ ਇੱਕ ਚੀਜ਼ ਕਾਪੀ ਹੋ ਗਈ, ਦੂਸਰਾ।
ਹਾਂਜੀ ਜੀ।
ਬਾਕੀ ਤੁਹਾਨੂੰ ਇੱਕ ਗੱਲ ਹੋਰ ਦੱਸ ਦਿੰਦਾ ਮੈਂ, ਦੇਖੋ ਗੱਲਾਂ ਕਰਨ ਦਾ ਕੋਈ ਫਾਇਦਾ ਨਹੀਂ ਹਨਾ।
ਹੂੰ ਜੀ।
ਹੁਣ ਇਹ ਦਰਵਾਜ਼ਾ ਪਿਆ, ਹੁਣ ਇੱਕ ਸੌ ਪੈਂਤੀ ਰੁਪਏ ਸਕੁਅਰ ਫੁੱਟ ਦੇ ਵਿੱਚ ਆਪਣਾ ਚੈਲੰਜ ਹੈ,
ਹੂੰ ਇੱਕ ਸੌ ਪੈਂਤੀ ਰੁਪਏ ਸਕੁਅਰ ਫੁੱਟ ਦਾ।
ਇੱਕ ਸੌ ਪੈਂਤੀ ਰੁਪਏ ਸਕੁਅਰ ਫੁੱਟ, ਦਸ ਸਾਲ ਦੀ ਗਾਰੰਟੀ।
ਹਾਂ, ਠੀਕ ਆ।
ਜਿੱਦੇ ਮਰਜ਼ੀ ਦਰਵਾਜ਼ਾ ਤੁਹਾਡਾ ਖਰਾਬ ਹੋ ਗਿਆ, ਕਿਸੇ ਨੂੰ ਰੌਲਾ ਪਾਉਣ ਦੀ ਲੋੜ ਨਹੀਂ।
ਹਾਂ
ਫੇਸਬੁੱਕ ਤੇ ਗਲਤ ਕਮੈਂਟ ਮਾਰਨ ਨਾਲ ਤੁਹਾਡਾ ਦਰਵਾਜ਼ਾ ਠੀਕ ਨਹੀਂ ਹੁੰਦਾ ਵੀਰੇ।
ਹਾਂ, ਸਹੀ ਗੱਲ ਆ। ਉਹ ਤਾਂ ਮਿੱਥ ਕੇ ਹੀ ਆਇਆ ਹੁੰਦਾ ਜਿਹੜਾ ਪਿੱਛੋਂ ਆਉਣਾ, ਬਈ ਮੈਂ ਗਲਤ ਕਰਕੇ ਹੀ ਜਾਣਾ ਕਮੈਂਟ, ਉਹ ਤਾਂ ਮਿਥਿਆ ਹੁੰਦਾ ਉਹਦਾ।
ਹਾਂ, ਜਿਹੜਾ ਹਾਂ ਬਸ ਫੇਸਬੁੱਕ ਤੇ ਗਲਤ ਕਮੈਂਟ ਕਰਨ ਨਾਲ ਜੇ ਤੁਹਾਡਾ ਦਰਵਾਜ਼ਾ ਚੇਂਜ ਹੁੰਦਾ ਤਾਂ ਤੁਸੀਂ ਆਪਦਾ ਕਰਵਾ ਲਓ, ਸਾਨੂੰ ਕੋਈ ਟੈਨਸ਼ਨ ਨਹੀਂ, ਮੈਨੂੰ ਦਸ ਕਮੈਂਟ ਹੋਰ ਮਾਰ ਦਿਓ, ਪਰ ਉਰੇ ਦਰਵਾਜ਼ਾ ਲੈ ਕੇ ਆਓ, ਤੁਹਾਡਾ ਚੇਂਜ ਨਹੀਂ ਹੋਇਆ ਜਾਂ ਸਾਡਾ ਫੋਨ ਚੱਕ ਕੇ ਅਸੀਂ ਨੇ ਤੁਹਾਡਾ ਜਵਾਬ ਨਹੀਂ ਦਿੱਤਾ, ਜਦੋਂ ਮਰਜ਼ੀ ਦਰਵਾਜ਼ਾ ਭੇਜ ਦਿਓ, ਰੇਹੜੀ ਵਾਲਾ ਭੇਜ ਦਿਓ, ਉਰੇ ਦਰਵਾਜ਼ਾ ਪੁਰਾਣਾ ਦੇ ਕੇ ਅਸੀਂ ਐਵੇਂ ਨਹੀਂ ਪੁੱਛਦੇ ਵੀ ਤੂੰ ਲਿਆਇਆ ਕਿੱਥੋਂ ਆ।
ਸਹੀ ਹੈ ਨਾ? ਹੂੰ ਹਾਂ ਜੀ। ਹੂੰ ਅੱਛਾ,
ਸੇਮ ਟੂ ਸੇਮ ਦਰਵਾਜ਼ਾ ਤੁਹਾਨੂੰ ਨਵਾਂ ਦੇ ਕੇ ਦਿੱਤਾ
ਲੈ ਵੀ ਕਰ ਲਓ ਨੋਟ, ਚਾਹੇ ਸਕਰੀਨ ਰਿਕਾਰਡਿੰਗ ਕਰ ਲਓ ਗੱਲਾਂ ਨੂੰ।
ਤੈਨੂੰ। ਹਾਂ, ਤੁਹਾਨੂੰ ਫੋਨ ਕਰ ਲੈਣ ਜੇ ਕਿਸੇ ਦਾ ਇਹ ਕੰਮ ਨਹੀਂ ਹੋਇਆ।
ਹਾਂ, ਠੀਕ ਆ। ਹਾਂ
ਹੁਣ ਜਿਹੜਾ ਬੰਦਾ ਘਰੇ ਰਜਾਈ 'ਚ ਪਿਆ ਇਹ ਕਹਿੰਦਾ ਵੀ ਹਾਂ ਜੀ ਐਂ ਕਰ ਦਿਓ ਜੀ, ਉਹ ਵੀਰੇ ਐਡਾ ਫਿਰ ਸਾਡੇ ਕੋਲੇ ਵੀ ਟਾਈਮ ਨਹੀਂ ਹੈਗਾ, ਠੀਕ ਹੈ ਨਾ।
ਹੂੰ ਹਾਂ, ਇੰਨਾ ਟਾਈਮ ਹੈ ਨਹੀਂ। ਤੇ ਇਹਦੀ ਜਿੰਨੀ ਗਾਰੰਟੀ ਕੋਈ ਭਲਾ ਦਸ ਸਾਲ ਦੀ ਦੇ ਦੇ, ਪਰ ਰੇਟ ਨਹੀਂ ਦੇ ਸਕਦਾ
ਦਸ ਸਾਲਾਂ ਦੇ ਵਿੱਚ ਕਦੇ ਕੋਈ ਇਹ ਗੱਲ ਮੈਨੂੰ ਅੱਜ ਤੱਕ ਇਹ ਗੱਲ ਕਹਿ ਦੇ, ਕਿਸੇ ਦੇ ਪੰਜ ਰੁਪਈਏ ਮੈਂ ਰੱਖੇ ਹੋਣ, ਪੰਜ ਰੁਪਈਆਂ ਦਾ ਕੋਈ ਫਰਕ ਆਇਆ ਹੋਵੇ ਜਾਂ ਕਿਸੇ ਨੂੰ ਗਾਰੰਟੀ ਵਾਰੰਟੀ ਨੈੱਟ ਦੇ ਉੱਤੇ ਬੋਲ ਕੇ ਕਿਸੇ ਦੀ ਗਾਰੰਟੀ ਭੁਗਤਾਈ ਨਾ ਹੋਵੇ, ਆਪਾਂ ਜ਼ਿੰਮੇਵਾਰ।
ਜੀ। ਹੂੰ ਜੀ। ਲੈ ਵੀ ਕਿਉਂ ਕਰ ਦਿਓ, ਜੇ ਕੋਈ ਹੈਗਾ ਵਿੱਚ ਕਰ ਦਿਓ ਚਾਹੇ ਇੱਕ ਮਿੰਟ, ਹਨਾ।
ਠੀਕ ਹੈ ਜੀ। ਹਾਂ, ਵੀ ਭਾਈ ਸਾਡੇ ਨਾਲ।
ਜੀ।
ਹੁਣ ਦੇਖੋ ਕੱਲੇ ਕੱਲੇ ਸਾਰੀ ਦੁਨੀਆ ਦੇਖੋ, ਸਾਰੀ ਦੁਨੀਆ ਤੁਹਾਡੇ ਨਾਲ ਨਹੀਂ ਹੁੰਦੀ, ਸਾਰੀ ਦੁਨੀਆ ਤੁਹਾਡੇ ਖਿਲਾਫ ਨਹੀਂ ਹੁੰਦੀ।
ਆ ਜੀ। ਹੂੰ। ਹਾਂਜੀ।
ਜੇ ਸਾਰੀ ਦੁਨੀਆ ਆਪਣੇ ਨਾਲ ਮੰਨ ਲਓ ਵੀ ਹੋ ਕੇ ਖੜ ਗਈ, ਕੋਈ ਵੀ ਕਮੈਂਟ ਨਾ ਗਲਤ ਆਇਆ, ਸਾਰੇ ਬੰਦੇ ਨੇ ਚੰਗਾ ਚੰਗਾ ਕਿਹਾ, ਫਿਰ ਤਾਂ ਆਪਾਂ ਉਹੀ ਰੱਬ ਹੀ ਬਣ ਗਏ।
ਹੂੰ। ਹੂੰ। ਰੱਬ ਹੀ ਬਣ ਗਏ, ਬਾਕੀ ਰੱਬ ਨੂੰ ਵੀ ਨਹੀਂ ਛੱਡਿਆ।
ਹਾਂ, ਔਰ ਜਿੰਨਾ ਚਿਰ ਤੁਹਾਡੇ ਨਾਲ ਦੋ ਚਾਰ ਮਾੜੇ ਬੰਦੇ ਮੰਨ ਲਓ ਵੀ ਜੁੜਦੇ ਨਹੀਂ ਹੈਗੇ, ਉਹਨਾਂ ਚਿਰ ਤੁਸੀਂ ਕਾਮਯਾਬ ਵੀ ਨਹੀਂ ਹੋ ਸਕਦੇ।
ਹਾਂ, ਸਾਨੂੰ ਵੀ ਨਹੀਂ ਸਵਾਦ ਆਉਂਦਾ।
ਉਹਨਾਂ ਦੇ ਤਾਨੇ ਮਿਹਣਿਆਂ ਨਾਲ ਹੀ ਤਾਂ ਤੁਸੀਂ ਅੱਗੇ ਵਧਣਾ।
ਹਾਂ, ਆਹ ਸਵਾਦ ਸਾਨੂੰ ਵੀ ਨਹੀਂ ਆਉਂਦਾ ਉਹਦਾ ਜੀ।
ਹਾਂ,
ਆਹ ਚਿੱਟਾਂ ਲਾਈਆਂ ਫਿਰ। ਲੈ।
ਹਰ ਤਰ੍ਹਾਂ ਦੇ ਆਪਣੇ ਭਾਈ ਨੇ ਜਿਹੜੇ ਮੰਨ ਲਓ ਬੰਦਾ ਤੁਸੀਂ ਦੇਖਿਆ ਹੀ ਹੈ ਤਕਰੀਬਨ ਦਾ ਇਹ ਹੁੰਦਾ ਵੀ ਆਪਾਂ ਹਲੇ ਵੀਡੀਓ ਪਾਉਣ ਤੋਂ ਪਹਿਲਾਂ ਹੀ ਤੁਹਾਨੂੰ ਰਿਸਪੌਂਸ ਸਾਡੀ ਫੈਕਟਰੀ ਦਾ ਪਤਾ ਲੱਗ ਗਿਆ, ਕਿੱਥੋਂ ਕਿੱਥੋਂ ਬੰਦੇ ਆਉਂਦੇ ਆ, ਕਿਹੜੇ ਕਿਹੜੇ ਪਿੰਡਾਂ ਦੇ, ਸ਼ਹਿਰਾਂ ਦੇ, ਮੰਨ ਲਓ ਅਲੱਗ-ਅਲੱਗ ਤਰ੍ਹਾਂ ਦੇ ਲੋਕ, ਪਤਾ ਹੀ ਨਹੀਂ ਕਿੰਨੇ ਕੁ ਆਉਂਦੇ ਆ।
ਜੀ। ਹੂੰ। ਜੀ।
ਉਸ ਤੋਂ ਬਾਅਦ ਜਿਵੇਂ ਕੋਈ ਮੰਨ ਲਓ ਆਹ ਹੁਣ ਫੌਜੀ ਆ, ਚੁੱਪ ਕੀਤੀ ਮੋਗਾ ਪਿੰਡ ਹੈ ਤੁਹਾਡੇ ਇਲਾਕੇ 'ਚ, ਇਹਦਾ ਨੜਿਨਵੇਂ ਨੰਬਰ ਖਾਤਾ।
ਹਾਂਜੀ। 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 ਜੀ।
ਇਹ ਬਾਈ ਮੇਰੀ ਫੈਕਟਰੀ 'ਚ ਆਇਆ, ਇਹਦੀ ਛੁੱਟੀ ਖਤਮ ਹੋਣ ਵਾਲੀ ਹੈ, ਪੰਜਾਹ ਹਜ਼ਾਰ ਰੁਪਏ ਇਹਨਾਂ ਦਾ ਬਣਿਆ ਸੀ, ਪੰਜਾਹ ਦਾ ਪੰਜਾਹ ਹੀ ਦੇ ਗਿਆ, ਕਹਿੰਦਾ ਫਿਟਿੰਗ ਕਰਾ ਦੀ ਆਪਣੀ।
ਹੂੰ। ਠੀਕ ਹੈ। ਹਾਂ। ਅੱਛਾ। ਲੈ, ਕਿਉਂ?
ਅੱਛਾ, ਵਿੱਚ ਹੋਰ ਦੱਸ ਦਿੰਦਾ ਤੁਹਾਨੂੰ ਮੈਂ, ਆਹ ਹਰੀਕੇ ਆ, ਪਿਆ ਨਾ ਹਰੀਕੇ ਪੱਤਣ, ਹਰੀਕੇ ਪੱਤਣ ਦਾ ਮਾਲ ਪਿਆ ਪੰਜ ਹਜ਼ਾਰ ਰੁਪਏ ਤੇ ਇਹਨਾਂ ਦਾ ਸਵਾ ਲੱਖ ਦਾ ਮਾਲ ਬਣਾਤਾ ਮੈਨੇ।
ਜੀ। ਆ ਹਰੀ ਕੇ ਓਏ। ਹੂੰ। ਅੱਛਾ।
ਇਹ ਵੀ ਸਾਡਾ ਦਿਲ ਹੈ,
ਕਿਉਂ? ਹਾਂ।
ਅਸੀਂ ਇਹ ਨਹੀਂ ਹੈਗਾ ਵੀ ਗਾਹਕ ਨੂੰ ਪੇਮੈਂਟ ਨੂੰ ਟੌਰਚਰ ਕਰਦੇ ਆ।
ਜੀ।
ਪੰਜ ਹਜ਼ਾਰ ਤੇ ਸਵਾ ਲੱਖ ਦਾ ਬਣਾਤਾ, ਉਹਦਾ ਹਲੇ ਅਸੀਂ ਕਾਤਰ ਵੀ ਨਹੀਂ ਛੇੜੀ, ਵਿਚਾਰਾ ਪੰਜਾਹ ਹਜ਼ਾਰ ਦੇ ਗਿਆ।
ਹਾਂ।
ਹਰ ਤਰ੍ਹਾਂ ਦੀ ਦੁਨੀਆ, ਹਰ ਤਰ੍ਹਾਂ ਦੇ ਲੋਕ ਨੇ, ਇਹ ਚੀਜ਼ ਦੇ ਵਿੱਚ ਸਾਨੂੰ ਕਿਤੇ ਨਾ ਕਿਤੇ ਵਿਚਰਨਾ ਪਊਗਾ ਜੇ ਕੰਮ ਕਰਨਾ ਮਾਰਕੀਟ 'ਚ ਰਹਿ ਕੇ।
ਜੀ। ਹਾਂ, ਵੀ ਆ ਪਤਾ ਲੱਗਦਾ ਵੀ ਇਹ ਤਾਂ ਪਰਲੇ ਪੰਜਾਬ ਜਮਾ ਪਰਲੇ ਪਾਸਿਓਂ ਉੱਠ ਕੇ।
ਹਾਂ, ਔਰ ਅੱਜ ਤੱਕ ਕੋਈ ਫੈਕਟਰੀ ਵਾਲਾ, ਕੋਈ ਮਿਸਤਰੀ ਮੈਨੂੰ ਇਹ ਸਾਬਤ ਕਰਦੀ ਮੈਂ ਕਿਸੇ ਨੂੰ ਗਲਤ ਕਮੈਂਟ ਮਾਰਿਆ ਜਾਂ ਮਰਵਾਇਆ।
ਹਾਂ। ਹੂੰ। ਹਾਂ।
ਮੈਂ ਬੋਲੋ ਕਿਹਦਾ ਸਾਬਤ ਕਰਾਂ ਵੀ ਮੈਨੂੰ ਗਲਤ ਕਮੈਂਟ ਮਰਵਾਉਂਦੇ ਆ ਯਾਰ ਫੇਕ ਆਈਡੀਆਂ ਤੋਂ। ਹੈਂ, ਮੈਂ ਨਾਂ ਨਹੀਂ ਲੈਂਦਾ, ਮੈਂ ਕਹਿੰਦਾ ਵੀ ਚਲੋ ਮਾਰੀ ਜਾਣ ਦੇ ਇਹਨਾਂ ਨੂੰ ਬਕਵਾਸ ਜਿਹੜਾ ਮਾਰਦੇ ਹੈਂ।
ਹਾਂ ਜੀ। ਹਾਂ, ਲੈਣ ਦੇ ਸਵਾਦ। ਹਾਂ ਜੀ।
ਹਰ ਤਰ੍ਹਾਂ ਦਾ ਗਾਜ਼ੀਆਬਾਦ ਤੱਕ ਦਾ ਮਾਲ ਸਾਡਾ ਜਾਂਦਾ, ਦਿੱਲੀ, ਗਾਜ਼ੀਆਬਾਦ, ਮਰੇਲਕੋਟਲਾ, ਤੁਸੀਂ ਐ ਮੰਨ ਕੇ ਚੱਲੋ ਵੀ ਮੋਗਾ, ਲੁਧਿਆਣਾ, ਜਲੰਧਰ, ਕਿਹੜਾ ਇਹ ਜਿਹਾ।
ਲੈ। ਹੂੰ। ਹੂੰ।
ਹੁਣ ਕੱਲ੍ਹ ਦੀ ਗੱਲ ਤੁਹਾਨੂੰ ਦੱਸਦਾ, ਨੈਣੀਤਾਲ ਉਰੋਂ ਸੱਤ ਸੌ ਕਿਲੋਮੀਟਰ ਦੂਰ ਹੈ।
ਹਾਂਜੀ। ਅੱਛਾ।
ਨੈਣੀਤਾਲ ਤੋਂ ਕੱਲ੍ਹ ਬੰਦਾ ਆਇਆ, ਲੱਖ ਰੁਪਈਆ ਸਾਨੂੰ ਦੇ ਗਿਆ।
ਹਾਂ।
ਉਹ ਕਹਿੰਦਾ ਵੀ ਵੀਰੇ ਆਪਦੀ ਗੱਡੀ ਭਰ ਕੇ ਜਿਹੇ ਜਿਹੀ ਮਰਜ਼ੀ ਪੱਲੇ ਦੀ ਭੇਜ ਦੀ, ਦੇਖ ਕੇ ਵੀ ਨਹੀਂ ਗਿਆ।
ਲੈ।
ਦੋ ਵਾਰੀ ਪਹਿਲਾਂ ਉਹ ਆ ਚੁੱਕੇ ਨੈਣੀਤਾਲ। ਜੇ ਕੋਈ ਬੰਦਾ ਇਹ ਕਹਿ ਦੇ, ਅੱਛਾ ਜੇ ਕਿਸੇ ਨੇ ਅੱਜ ਤੱਕ ਐਡੀ ਦੂਰ ਮਾਲ ਭੇਜਿਆ ਹੋਵੇ, ਆਪਾਂ ਕੋਠੀ ਦਾ ਮਾਲ ਫ੍ਰੀ ਦੇ ਦਾਂਗੇ ਅਗਲੇ ਨੂੰ।
ਹਾਂ ਯਾਰ, ਨੈਣੀਤਾਲ ਮੈਂ ਬੈਠਾ ਹੋਵਾਂ, ਨੈਣੀਤਾਲ ਮੈਨੂੰ ਖਰਾਬੀ ਆ ਜੇ, ਮੈਂ ਘੋਲ ਨਾਲ ਹੀ ਨਹੀਂ ਆਉਣਾ।
ਹਾਂ, ਘੋਲ ਨਾਲ ਹੀ ਨਹੀਂ ਆਉਣਾ।
ਨੈਣੀਤਾਲ ਕਿੱਥੇ ਐ?
ਸਵੇਰੇ ਚਾਰ ਵਜੇ ਤੁਰੇ ਉਹ, ਸ਼ਾਮ ਨੂੰ ਪੰਜ ਵਜੇ ਪਹੁੰਚੇ, ਦਸ ਬਾਰਾਂ ਘੰਟਿਆਂ ਦਾ ਤਾਂ ਰਸਤਾ।
ਸਾਡੇ ਇਲਾਕੇ ਛੱਡ ਕੇ ਸਾਰਾ ਯਾਰ।
ਹਾਂ, ਆ ਪਿਆ ਤੁਹਾਡੇ ਸਾਹਮਣੇ।
ਗੱਲ ਕਰਾ ਦਿੰਨੇ ਆ ਗਾਹਕ ਨਾਲ।
ਲੈ ਵੀ ਆਹ ਨੈਣੀਤਾਲ ਵਾਲਿਆਂ ਨੂੰ ਜੇ ਹੁਣ ਇੰਨਾ ਯਕੀਨ ਆ, ਤੁਸੀਂ ਤਾਂ ਆ ਕੇ ਲੈ ਕੇ ਜਾਣੀ ਚੀਜ਼।
ਹਾਂ, ਛੇ ਸੌ ਕਿਲੋਮੀਟਰ ਹੈ ਜੀ, ਸਾਢੇ ਛੇ ਸੌ ਕਿਲੋਮੀਟਰ ਪੈਂਦਾ ਨੈਟ ਤੇ।
ਤੁਸੀਂ ਤਾਂ ਜਮਾਂ ਪਰਖ ਕੇ ਲੈ ਕੇ ਜਾਣੀ ਆ। ਹੂੰ। ਚੈੱਕ ਕਰ ਲਿਓ ਚਾਹੇ ਲੌਂਗੋਵਾਲ ਤੋਂ।
ਹਾਂ, ਕੱਢ ਕੇ ਚੈੱਕ ਕਰ ਲਿਓ। ਔਰ ਅਸੀਂ ਉਹਨੂੰ ਤੁਹਾਨੂੰ ਸਾਰਾ ਉਹਨਾਂ ਦਾ ਬਾਇਓਡਾਟਾ ਸਾਰਾ ਕੁਝ ਤੁਹਾਨੂੰ ਦਿਖਾ ਦਾਂਗੇ ਉਰੇ।
ਹੂੰ ਉਹ ਹਾਂ। ਜੀ। ਹੂੰ, ਵੀ ਬੰਦੇ ਐਂ ਕਰਕੇ ਆਰਡਰ ਦੇ ਕੇ ਗਏ ਆ।
ਹਾਂ, ਬਾਕੀ ਸਾਡੇ ਕੋਲੇ hand work, C N C work, ਜਿੰਨਾ ਵੀ ਜਿਹੋ ਜਿਹਾ ਕੰਮ ਹੁੰਦਾ, ਜਿਹੇ ਹਿਸਾਬ ਨਾਲ ਬੰਦੇ ਦਾ ਬਜਟ ਹੁੰਦਾ।
ਹੂੰ। ਜੀ। ਹੂੰ।
ਹੁਣ ਕਈ ਬੰਦੇ ਦਾ ਬਜਟ ਹੈ ਜਿਹੜਾ ਕੋਠੀ ਦਾ ਹੀ ਪੰਜਾਹ ਹਜ਼ਾਰ ਰੁਪਈਆ, ਅਸੀਂ ਉਹਨੂੰ ਪੰਜ ਲੱਖ ਵਾਲਾ ਕੰਮ ਦਿਖਾਵਾਂਗੇ, ਉਹ ਵੀ ਗਲਤ ਗੱਲ।
ਹੂੰ। ਠੀਕ ਆ।
ਜੇ ਕੋਈ ਤੀਹ ਹਜ਼ਾਰ ਰੁਪਈਏ 'ਚ ਕੋਠੀ ਕੰਪਲੀਟ ਕਰਨੀ ਹੈ, ਉਹ ਵੀ ਆ ਜੇ।
ਹੂੰ।
ਜੇ ਕਿਸੇ ਨੇ ਤਿੰਨ ਲੱਖ 'ਚ ਕਰਨੀ ਹੈ, ਉਹ ਵੀ ਆ ਜੇ।
ਉਹ ਵੀ ਆ ਜੇ।
ਜੇ ਕਿਸੇ ਨੇ ਤੀਹ ਲੱਖ 'ਚ ਕਰਨੀ ਹੈ, ਉਹ ਵੀ ਆ ਜੇ।
ਹਾਂ, ਚੜ੍ਹਦੇ ਤੋਂ ਚੜ੍ਹਦਾ ਵੀ।
ਜਵਾਬ ਕਿਸੇ ਨੂੰ ਨਹੀਂ।
ਹਾਂ, ਸਾਰੇ ਤਰ੍ਹਾਂ ਦਾ ਹੀ ਹੈ।
ਪਿੱਤਲ ਦੇ ਗੇਟ ਵੀ ਹੁਣ ਆਪਾਂ ਨੈਕਸਟ ਵੀਡੀਓ 'ਚ ਤੁਹਾਨੂੰ ਬਣਾ ਕੇ ਦਿਖਾਵਾਂਗੇ।
ਜੀ।
ਹਾਂਜੀ ਹਾਂਜੀ,
ਪਿੱਤਲ ਦੇ ਗੇਟ ਲੈ ਵੀ ਆਹ ਦੇਖ ਲਓ, ਨੋਟ ਕਰ ਲਿਓ ਹੁਣ।
ਸਾਡਾ ਕਿਹੜਾ ਇਹ ਸਾਈਡ ਬਿਜ਼ਨਸ ਹੈ, ਸਾਡਾ ਤਾਂ ਸਾਰਾ ਫੁੱਲ ਟਾਈਮ ਅਸੀਂ ਇਹੀ ਕੁਝ ਕਰਨਾ ਔਰ ਇਹੀ ਕੁਝ ਕਰਦੇ ਆਏ ਹਾਂ ਅਸੀਂ।
ਹਾਂ। ਵੀ ਦੇਖੀ ਜਾਣਾ ਵੀ ਹੁਣ ਆਹ ਨਵਾਂ ਕਰ ਦਈਏ, ਹੁਣ ਆਹ ਕਰ ਦਈਏ।
ਹਾਂ,
ਜੀ, ਆਹ ਸਾਰੇ ਪੱਲਿਆਂ ਦੇ।
ਦੇਖੋ H D H M R ਦੇ ਪੱਲੇ ਆ ਗਏ।
ਅੱਛਾ।
ਕਈ ਵਾਰ ਕੀ ਹੁੰਦਾ, ਮੈਂ ਵੀਡੀਓ ਦੇਖਿਆ, ਇੱਕ ਪੱਲੇ ਦਾ ਡਿਜ਼ਾਈਨ ਦੱਸ ਦੇਣਗੇ, ਮੰਨ ਲਓ ਇੱਕ ਪੱਲੇ ਦਾ ਜਿਹੜਾ ਪ੍ਰਾਈਸ ਆ ਉਹ ਲੋ ਦੇ ਦਿੰਦੇ ਨੇ ਜਮੀ ਪੰਦਰਾਂ ਸੌ ਦਾ ਪੱਲਾ, ਸੋਲਾਂ ਸੌ ਦਾ ਪੱਲਾ, ਦੋ ਹਜ਼ਾਰ ਦਾ ਪੱਲਾ ਕਹਿ ਦਿੰਦੇ ਆ।
ਜੀ। ਹਾਂ। ਹਾਂਜੀ।
ਜਦੋਂ ਕਸਟਮਰ ਜਾਂਦਾ ਉੱਥੇ ਜਾ ਕੇ ਬਹੁਤ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਬਦਲ ਜਾਂਦੀਆਂ ਨੇ।
ਹਾਂ।
ਹੁਣ ਦੇਖੋ ਅਸੀਂ ਨੇ ਹੁਣ ਸਸਤਾ ਦੇ ਰਹੇ ਹਾਂ ਪੱਲਾ, ਇੱਕ ਸੌ ਪੈਂਤੀ ਰੁਪਏ ਸਕੁਏਅਰ ਫੁੱਟ ਦੇ ਵਿੱਚ ਦਸ ਸਾਲ ਦੀ ਗਾਰੰਟੀ ਨਾਲ ਤੁਹਾਨੂੰ ਪੱਲਾ ਕੋਈ ਨਹੀਂ ਦੇ ਸਕਦਾ, ਨਾ ਅੱਜ ਤੱਕ ਕਿਸੇ ਨੇ ਦਿੱਤਾ।
ਹਾਂਜੀ। ਹੂੰ। ਜੀ।
ਜੇ ਦੇਣਾ ਹੁੰਦਾ ਉਹਨੂੰ ਮੂਹਰੇ ਆ ਜਾਂਦਾ ਕੋਈ ਨਾ, ਕਿਉਂ ਰਹਿੰਦਾ ਤਾਂ ਅਗਲਾ ਹੈ ਨਹੀਂ।
ਹਾਂ।
ਇੱਕ ਸੌ ਪੈਂਤੀ ਰੁਪਈਆਂ ਦੇ ਵਿੱਚ ਕਾਫੀ ਮੈਟ ਸ਼ੀਟ, ਇੱਕ ਸੌ ਪੈਂਤੀ ਰੁਪਈਆਂ ਦੇ ਵਿੱਚ ਟੀਕ ਸ਼ੀਟ, ਇੱਕ ਸੌ ਪੈਂਤੀ ਰੁਪਈਆਂ ਦੇ ਵਿੱਚ ਐਸ ਐਫ ਸ਼ੀਟ ਸਕ੍ਰੈਚਲੈਸ, ਜਿੰਨਾ ਮਰਜੀ, ਹਾਂ ਜਿੰਨਾ ਮਰਜੀ ਇਹਦੇ ਤੇ ਕੋਈ ਚਾਬੀ ਘਸਾ ਦਿਓ ਚਾਹੇ ਤਾਂ ਵੀ ਸਕ੍ਰੈਚ ਨਹੀਂ ਪੈਂਦਾ।
ਹਾਂ। ਹੂੰ। ਅੱਛਾ, ਠੀਕ ਆ, ਆ ਪਈ ਹੈ। ਹਾਂ।
ਇੱਕ ਸੌ ਪੈਂਤੀ ਰੁਪਈਆਂ ਦੇ ਵਿੱਚ ਸਕ੍ਰੈਚਲੈਸ ਸ਼ੀਟ।
ਹੂੰ ਜੀ। ਆ ਪਈ ਹੈ।
ਕਿੰਨੇ ਸ਼ੇਡ ਹੋ ਗਏ?
ਹੂੰ, ਇੱਕ ਦੋ ਤਿੰਨ ਚਾਰ ਹੋ ਗਏ।
ਠੀਕ ਹੈ, ਚਾਰ ਹੋ ਗਏ।
ਹਾਂਜੀ।
ਘੱਟੋ ਘੱਟ ਪੰਦਰਾਂ ਕਲਰ ਦੇ ਦਾਂਗੇ ਤੁਹਾਨੂੰ।
ਅੱਛਾ, ਇਹਦੇ ਚ ਪੰਦਰਾਂ, ਇੱਕ ਸੌ ਪੈਂਤੀ ਰੁਪਏ ਸਕੁਅਰ ਫੁੱਟ ਦੇ ਨਾਲ।
ਹਾਂ, ਵਿੱਚ ਇਹ ਆ ਗਿਆ ਪੱਲਾ।
ਹੂੰ। ਜੀ।
ਮੰਨ ਲਓ ਵੀ ਤੁਹਾਡੇ ਕੋਲ ਧੁੱਪ ਹੈ, ਮੀਂਹ ਹੈ, ਬਾਹਰੇ ਲਾਉਣਾ ਜਾਂ ਕਿਤੇ ਬਾਹਲਾ ਹੀ ਜ਼ਿਆਦਾ, ਮੰਨ ਲਓ ਵੀ ਪੱਲਾ ਜਿਵੇਂ ਧੁੱਪ ਮੀਂਹ ਦੋਨੇ ਚੀਜ਼ਾਂ ਇਕੱਠੀਆਂ ਪੈਂਦੀਆਂ ਨੇ, ਇੱਕ ਸੌ ਪੰਜਾਹ ਰੁਪਏ ਸਕੁਏਅਰ ਫੁੱਟ, ਡੇਢ ਸੌ ਰੁਪਏ ਸਕੁਏਅਰ ਫੁੱਟ ਦੇ ਵਿੱਚ ਫੁੱਲ ਵਾਟਰ ਪ੍ਰੂਫ ਪੱਲਾ।
ਹੂੰ। ਫੁੱਲ ਵਾਟਰਪ੍ਰੂਫ, ਇਹ ਅੱਖਾਂ ਮੀਚ ਕੇ ਵਰਤਣ ਵਾਲੀ ਚੀਜ਼ ਹੈ।
ਹਾਂ, ਇਹਦੇ ਉੱਤੇ ਆਪਦੇ ਘਰੇ ਲਿਜਾ ਕੇ ਤੇ ਰੰਗ ਕਰਾ ਲਓ, ਰੰਗ ਕਰਾਉਣ ਤੋਂ ਬਾਅਦ ਮੁੜ ਕੇ ਪੱਲਾ ਖਰਾਬ ਹੋ ਗਿਆ ਮੇਰੇ ਕੋਲੇ ਲਿਆਇਓ।
ਹਾਂ। ਹੂੰ, ਚੱਕੋ, ਲਓ ਜੀ।
ਜੇ ਕੋਈ ਸ਼ਿਕਾਇਤ ਆ ਕਿਸੇ, ਦੇਖੋ ਮੈਂ ਨਹੀਂ ਕਹਿੰਦਾ ਵੀ ਮੇਰਾ ਪੱਲਾ ਖਰਾਬ ਨਹੀਂ ਹੁੰਦਾ, ਆਪਾਂ ਇਹ ਕਦੇ ਨਹੀਂ ਕਿਹਾ ਅੱਜ ਤੱਕ ਵੀ ਸਾਡਾ ਪੱਲਾ ਖਰਾਬ ਨਹੀਂ ਹੁੰਦਾ।
ਹੂੰ। ਹਾਂਜੀ।
ਜੇ ਕੋਈ ਬੰਦਾ ਕਹਿੰਦਾ ਸਾਡਾ ਪੱਲਾ ਖਰਾਬ ਹੋ ਗਿਆ ਸੀਗਾ ਜੀ, ਖਰਾਬ ਹੋ ਗਿਆ ਸੀ ਵੀਰੇ, ਲੈ ਕੇ ਨਵਾਂ ਲੈ ਜਾ ਫਿਰ ਹੁਣ।
ਹੂੰ। ਹਾਂ ਬਈ ਪਹੁੰਚੋ, ਤੁਸੀਂ ਭੇਜੋ ਉੱਥੋਂ। ਇੱਥੇ ਹੀ ਬੈਠੇ ਆ।
ਜਦੋਂ ਪਤਾ ਕੀ ਹੈ, ਕਈ ਬੰਦੇ ਮਿਸਤਰੀਆਂ ਦੇ ਮੰਗ
ਹਾਂ।